ਮੇਰੇ ਦਾਸ ਮੈਨੂੰ ਜੱਗ ਤੋਂ ਪਿਆਰੇ ਲੱਗਦੇ ਹੈ। ਮੇਰੇ ਦਾਸ ਮੈਨੂੰ ਜੱਗ ਤੋਂ ਪਿਆਰੇ ਲੱਗਦੇ, ਮੇਰੇ ਦਾਸ ਮੈਨੂੰ ਜੱਗ ਤੋਂ ਪਿਆਰੇ ਲੱਗਦੇ। ਜਿਵੇਂ ਪੂਤ ਮਾਂ ਨੂੰ ਅੱਖੀਆਂ ਦੇ ਤਾਰੇ ਲੱਗਦੇ, ਜਿਵੇਂ ਪੂਤ ਮਾਂ ਨੂੰ ਅੱਖੀਆਂ ਦੇ
ਤਾਰੇ ਲੱਗਦੇ।
ਮੇਰੇ ਦਾਸ ਮੈਨੂੰ ਜੱਗ ਤੋਂ ਪਿਆਰੇ ਲੱਗਦੇ। ਮਹਾਰਾਜ ਕਹਿੰਦੇ ਆਪਣੇ ਮੁਖਾਰਬਿੰਦ ਤੋਂ, ਕਰਾਂ ਭਗਤਾਂ ਦੀ ਨੌਕਰੀ ਮੈਂ ਹੱਸ ਹੱਸ ਕੇ, ਕਰਾਂ ਭਗਤਾਂ ਦੀ ਨੌਕਰੀ ਮੈਂ ਹੱਸ ਹੱਸ ਕੇ।
ਕਰਾਂ ਭਗਤਾਂ ਦੀ ਨੌਕਰੀ ਮੈਂ ਹੱਸ ਹੱਸ ਕੇ।
ਮੇਰਾ ਭਗਤ ਬੁਲਾਵੇ ਜਾਵਾਂ ਨੱਸ ਨੱਸ ਕੇ। ਮੇਰਾ ਭਗਤ ਬੁਲਾਵੇ ਜਾਵਾਂ
ਨੱਸ ਨੱਸ ਕੇ।
ਮੈਨੂੰ ਭਗਤਾਂ ਦੇ ਚੌਫੜੇ ਚਵਾਰੇ ਲੱਗਦੇ, ਮੈਨੂੰ ਭਗਤਾਂ ਦੇ ਚੌਫੜੇ
ਚਵਾਰੇ ਲੱਗਦੇ।
ਮੇਰੇ ਦਾਸ ਮੈਨੂੰ ਜੱਗ ਤੋਂ ਪਿਆਰੇ ਲੱਗਦੇ।
ਮੇਰੇ ਦਾਸ ਮੈਨੂੰ ਜੱਗ